ਅਸਲਾਮ ਵਾਲੇਕੁਮ ਰਹਿਮਤੁੱਲਾਹ ਵਬਰਕਾਤੁਹੂ। ਸੋ ਆਓ ਦੋਸਤੋ ਮਿੱਤਰੋ, ਤੁਹਾਨੂੰ ਅੱਜ ਬਾਬਾ ਭੈਰੋਂ ਜੀ ਦਾ ਕਲਾਮ ਦਿੰਦੇ ਹਾਂ। ਜਿੰਨੇ ਵੀ ਸਾਡੇ ਦੋਸਤ ਮਿੱਤਰ, ਆਸ ਮੁਰਾਦ ਕਰਦੇ ਹਾਂ ਕਿ ਸਾਰੇ ਰਾਜੀ ਖੁਸ਼ੀ ਹੋਵੋਗੇ। ਸੋ ਉਸ ਅੱਲਾਹ ਤਾਲਾ ਅੱਗੇ ਅਰਦਾਸ ਫਾਤਿਹਾ ਦੁਆ ਹੈ ਕਿ ਮਾਲਕ ਕਿਰਪਾ ਕਰੇ, ਸਭ ਦੀਆਂ ਗੱਦੀਆਂ 'ਚ ਰੰਗ ਵਰਸਣ, ਸਭ ਦੇ ਦਰਬਾਰਾਂ 'ਚ ਚੜ੍ਹਦੀ ਕਲਾ, ਖੁਸ਼ੀਆਂ ਤੇ ਖੇੜੇ ਰਹਿਣ, ਸਭ ਦੇ ਭਲੇ ਹੋਣ, ਦੀਨ ਦੁਨੀਆ ਦਾ ਜਿੰਨੇ ਵੀ ਸਾਡੇ ਵੀਰ ਆ ਭਲਾ ਕਰਨ ਤੇ ਸਭ ਤੇ ਮਿਹਰ ਦਾ ਭਰਿਆ ਹੱਥ ਹੋਵੇ। ਸੋ ਬਾਬਾ ਭੈਰੋ ਜੀ ਦਾ ਕਲਾਮ ਤੁਹਾਨੂੰ ਦੇ ਰਹੇ ਹਾਂ ਜੋ ਲਾਲ ਬਟਨ ਦਬਾਓ, ਲਾਈਕ ਕਰ ਲਓ, ਕਿਉਂਕਿ ਅੱਗੇ ਬਹੁਤ ਸਾਰੀਆਂ ਕਲਾਮਾਂ ਆਉਣੀਆਂ ਨੇ, ਅਜੇ ਤਾਂ ਹੌਲੇ ਹੌਲੇ ਚੱਲ ਰਹੇ ਹਾਂ। ਅਗਾਂਹ ਤੁਹਾਨੂੰ ਜਿਹੜੀਆਂ ਕਲਾਮਾਂ ਇੱਕ ਤੋਂ ਇੱਕ ਕਲਾਮ ਹੈ ਜਿਹੜੀ ਆਏਗੀ ਤੁਹਾਡੇ ਕੋਲੇ, ਸਾਬਰ ਮੰਤਰ ਉਹ ਵੀ ਆਉਣਗੇ, ਵਧੀਆ ਤੋਂ ਵਧੀਆ ਕਲਾਮ ਹੈ ਜਿਹੜੀ ਤੁਹਾਨੂੰ ਪੇਸ਼ ਕਰਾਂਗੇ। ਸੋ ਆਓ ਭੈਰੋ ਜੀ ਦਾ ਕਲਾਮ ਹੈ, ਚੱਲੀਏ ਕਲਾਮ ਵੱਲ। ਓਮ ਨਮੋ ਆਦੇਸ਼ ਗੁਰੂ ਕੋ। ਕਾਲਾ ਭੈਰੋ ਕਪਲੇ ਕੇਸ, ਕੰਨੇ ਮੁੰਦਰਾਂ ਭਗਵਾ ਭੇਸ, ਤੂੰ ਰਹਿੰਦਾ ਬਾਬਾ ਕਿਹੜੇ ਦੇਸ਼। ਕਾਲੀ ਰਾਤ ਕਾਲਾ ਭੈਰੋਂ ਆਇਆ, ਬਾਬਾ ਪਿਛਲੀ ਰਾਤ, ਮੁਖ ਮੇ ਲੱਡੂ ਹੱਥ ਮੇ ਕੜਾ, ਜਿੱਥੇ ਸਿਮਰਾਂ ਭੈਰੋ ਜਤੀ ਪ੍ਰਤੱਖ ਹਾਜ਼ਰ ਖੜਾ। ਚਲੇ ਮੰਤਰ ਫੁਰੇ ਵਾਚਾ, ਦੇਖਾਂ ਭੈਰੋਂ ਜਤੀ ਤੇਰੇ ਇਲਮ ਕਾ ਤਮਾਸ਼ਾ। ਇਹ ਮੰਤਰ ਦਾ ਬੋਲ ਹੈ ਕਲਾਮ ਦੇ, ਬਾਬਾ ਭੈਰੋਂ ਜੀ ਦੀ ਕਲਾਮ ਹੈ। ਇੱਕ ਵਾਰੀ ਸੁਣੋ ਫੇਰ। ਕਾਲਾ ਭੈਰੋ ਕਪਲੇ ਕੇਸ, ਕੰਨੀ ਮੁੰਦਰਾਂ ਭਗਵਾ ਭੇਸ, ਤੂੰ ਰਹਿੰਦਾ ਬਾਬਾ ਕਿਹੜੇ ਦੇਸ਼। ਕਾਲੀ ਰਾਤ ਕਾਲਾ ਭੈਰੋਂ ਆਇਆ, ਬਾਬਾ ਪਿਛਲੀ ਰਾਤ, ਮੁਖ ਮੇ ਲੱਡੂ ਹੱਥ ਮੇ ਕੜਾ, ਜਿੱਥੇ ਸਿਮਰਾਂ ਭੈਰੋ ਜਤੀ ਪ੍ਰਤੱਖ ਹਾਜ਼ਰ ਖੜਾ। ਚਲੇ ਮੰਤਰ ਫੁਰੇ ਵਾਚਾ, ਦੇਖਾਂ ਭੈਰੋ ਜਤੀ ਤੇਰੇ ਇਲਮ ਕਾ ਤਮਾਸ਼ਾ। ਇਹ ਕਲਾਮ ਦੇ ਬੋਲ ਹੈ ਬਾਬਾ ਭੈਰੋਂ ਜੀ ਦੀ ਕਲਾਮ। 40 ਦਿਨਾਂ ਦਾ ਚੀਲਾ ਹੈ। ਬਾਬਾ ਭੈਰੋਂ ਐ ਖੜ੍ਹ ਜੂ ਆ ਕੇ ਅੰਗ ਸੰਗ ਹੋ ਕੇ। ਮੰਗਲਵਾਰ ਜਾਂ ਸ਼ਨੀਵਾਰ ਸ਼ੁਰੂ ਕਰ ਸਕਦੇ ਹੋ, ਕਿਸੇ ਬਿਆਬਾਨ 'ਚ ਸ਼ੁਰੂ ਕਰ ਸਕਦੇ ਹੋ, ਕਿਸੇ ਅਲੱਗ ਕਮਰੇ 'ਚ ਜਾਂ ਨਹਿਰ 'ਤੇ ਸ਼ੁਰੂ ਕਰ ਸਕਦੇ ਹੋ। ਕਾਲੇ ਬਸਤਰ, ਕਾਲਾ ਆਸਣ। ਸ਼ੁਰੂ ਕਰਨ ਤੋਂ ਪਹਿਲਾਂ ਬਾਬਾ ਭੈਰੋਂ ਜੀ ਦੇ ਮੰਦਰ 'ਚ ਜਾਣਾ ਹੈ, ਬਾਬਾ ਜੀ ਨੂੰ ਬਸਤਰ ਭੇਟਾ ਕਰਨੇ ਹੈ, ਲੱਡੂ ਤੇਲ ਚਾੜ੍ਹ ਕੇ ਆਉਣੇ ਆ, 1.25 ਕਿਲੋ ਲੱਡੂ ਜ਼ਰੂਰ ਚਾੜ੍ਹ ਕੇ ਆਉਣੇ ਆ ਭਾਈ, 1.25 ਕਿਲੋ ਲੱਡੂ ਚਾੜ੍ਹ ਕੇ ਆਉਣੇ ਆ ਅਤੇ ਬਾਬਾ ਜੀ ਦੀ ਜੋਤ ਲਾ ਕੇ ਆਉਣੀ ਆ, ਅਰਦਾਸ ਬੇਨਤੀ ਕਰਕੇ ਆਉਣੀ ਕਿ ਬਾਬਾ ਤੇਰਾ ਇਲਮ ਸ਼ੁਰੂ ਕਰਨ ਲੱਗਾ, ਕਿਰਪਾ ਕਰੀਂ, ਮਿਹਰਾਂ ਕਰੀਂ, ਮੈਨੂੰ ਇਹਦੇ ਵਿੱਚ ਤਾਕਤਾਂ, ਰਿੱਧੀਆਂ ਸਿੱਧੀਆਂ ਸ਼ਕਤੀਆਂ ਦੀਂ, ਅੱਜ ਮੈਂ ਤੇਰਾ ਇਲਮ ਸ਼ੁਰੂ ਕਰ ਰਿਹਾ।
ਘਰ ਆ ਜਾਣਾ, ਘਰ ਆ ਕੇ ਇੱਕ ਸੁੱਕਾ ਨਾਰੀਅਲ ਲੈ ਲੈਣਾ ਹੈ, ਬਿਨਾਂ ਛਿੱਲੜ ਤੋਂ ਜਿਹੜਾ ਸੁੱਕਾ ਨਾਰੀਅਲ ਹੁੰਦਾ ਜਿਹਤੇ ਮੂੰਹ ਬਣ ਜੇ, ਉਹ 'ਤੇ ਫਿਰ ਕੱਜਲ ਨਾਲ ਕਾਲੇ ਰੰਗ ਨਾਲ ਬਾਬਾ ਮੂੰਹ ਜਿਹਾ ਬਣਾ ਲੈਣਾ ਭੈਰੋਂ ਦਾ। ਬਾਬਾ ਭੈਰੋਂ ਜੀ ਦੀ ਜੋਤ ਲਾ ਲੈਣੀ ਹੈ। ਰੇਤਾ ਤਾਸਲੇ 'ਚ ਪਾ ਕੇ ਘੜਾ ਪਾਣੀ ਦਾ ਭਰ ਕੇ ਉੱਤੇ ਇੱਕ ਨਾਰੀਅਲ ਹੋਰ ਰੱਖ ਲੈਣਾ, ਕਾਲਾ ਕੱਪੜਾ ਉੱਤੇ ਲਪੇਟ ਦੇਣਾ। ਠੀਕ ਹੈ ਜੀ। ਦੋ ਪਾਨ ਬਾਬਾ ਭੈਰੋਂ ਜੀ ਦੇ, ਗਰਮ ਕੜਾਹੀ, ਪੰਜ ਪਤਾਸੇ, ਦੋ ਲੱਡੂ, ਦੋ ਮਿੱਠੇ ਪਾਨ, ਪੰਜ ਪਤਾਸੇ, ਗਰਮ ਕੜਾਹੀ ਬਣਾ ਲੈਣੀ ਹੈ। ਇਹਨਾਂ ਦਾ ਹਵਨਾ ਦੇ ਕੇ ਤੁਸੀਂ ਅਰਦਾਸ ਬੇਨਤੀ ਕਰਕੇ ਪਹਿਲੇ ਦਿਨ ਬਹਿ ਜਾਣਾ। ਠੀਕ ਹੈ ਜੀ। ਰੋਜ਼ ਕਾਲਾ ਆਸਣ ਰੱਖਣਾ, ਘੇਰਾ ਲਾਉਣਾ, ਆਸਣ ਜਾਪ ਕਰਕੇ ਬੈਠਿਆ ਕਰਨਾ, ਆਸਣ ਜਾਪ ਚਾਹੀਦਾ। ਫਿਰ ਕੀਲਕ ਮੰਤਰ ਲਾ ਕੇ ਬਹਿਣਾ ਅਤੇ ਭੈਰੋਂ ਦੇ ਪਾਠ ਦੇ ਵਿੱਚ ਕੋਈ ਆਉਣਾ ਜਾਣਾ ਨਹੀਂ ਚਾਹੀਦਾ। ਫਿਰ ਤੁਸੀਂ ਕੀ ਕੀ ਕਰਨਾ? ਦੋ ਲੱਡੂ ਰੋਜ਼ ਭੈਰੋਂ ਜੀ ਦੇ ਦਰਵੇਸ਼ ਨੂੰ ਪਾ ਦਿਆ ਕਰਨੇ ਆ, ਕੱਜਲ ਦੇ ਨਾਲ ਦੋ ਟਿੱਕੇ ਲਾ ਕੇ ਕਾਲੇ ਕਾਲੇ। ਠੀਕ ਆ ਭਾਈ, ਦੋ ਟਿੱਕੇ ਕਾਲੇ ਲਾ ਕੇ ਰੋਜ਼ ਦਰਵੇਸ਼ ਨੂੰ ਪਾ ਦਿਆ ਕਰਨੇ ਆ। 40 ਦਿਨਾਂ ਦਾ ਚੀਲਾ ਹੈ, ਰੋਜ਼ ਦੋ ਲੱਡੂ ਪਾਇਆ ਕਰਨੇ ਆ। ਸ਼ਨੀਵਾਰ ਗਰਮ ਕੜਾਹੀ, ਦੋ ਲੱਡੂ, ਪੰਜ ਪਤਾਸੇ, ਦੋ ਮਿੱਠੇ ਪਾਨ, ਇਹ ਰੋਜ਼ ਦਿਆ ਕਰਨੇ ਆ। ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਦੋ ਸਿਗਰਟਾਂ ਭੈਰੋਂ ਦੀਆਂ ਲਾ ਕੇ ਬੈਠਿਆ ਕਰਨਾ, ਦੋ ਸਿਗਰਟਾਂ ਭੈਰੋਂ ਦੀਆਂ ਲਾ ਕੇ ਬੈਠਣੀਆਂ ਨੇ। ਅਤੇ ਲਾਸਟ ਵਾਲੇ ਦਿਨ ਰੋਜ਼ ਪੰਜ ਮਾਲਾ ਦਾ ਜਾਪ, 5-7 ਮਾਲਾ ਰੋਜ਼ ਕੱਢਣੀਆਂ ਨੇ। ਜਿੰਨੀ ਜ਼ਿਆਦਾ ਹੋਏਗੀ ਓਨਾ ਤੁਹਾਡਾ ਫਾਇਦਾ ਹੈ। 5-7 ਮਾਲਾ ਜ਼ਰੂਰ ਕੱਢੋ, 9 ਕੱਢ ਲਓ, 11 ਕੱਢ ਲਓ, ਜਿੰਨੀਆਂ ਵੱਧ ਤੋਂ ਵੱਧ ਹੋ ਸਕਦਾ ਓਨਾ ਕੱਢੋ। ਠੀਕ ਆ ਜੀ। ਇਹ ਕਾਲੇ ਇਲਮ ਦੇ ਵਿੱਚ ਵੀ ਹੋ ਜਾਊਗਾ। ਕਾਲੇ ਇਲਮ ਦੇ ਵਿੱਚ ਇਹ ਸ਼ਮਸ਼ਾਨ ਘਾਟ ਦੇ ਵਿੱਚ ਬੈਠ ਕੇ ਕਰਨਾ ਪਊਗਾ। ਕਾਲੇ ਇਲਮ ਦੇ ਵਿੱਚ ਸ਼ਮਸ਼ਾਨ ਘਾਟ 'ਚ ਜਾਂ ਬੀਆਬਾਨ 'ਚ ਕਰਨਾ ਪੈਂਦਾ ਜਾ ਕੇ। ਠੀਕ ਆ ਜੀ। ਸੋ ਲਾਸਟ ਵਾਲੇ ਦਿਨ ਤੁਸੀਂ ਜਿਹੜਾ 40ਵੇਂ ਦਿਨ 1.25 ਕਿੱਲੋ ਲੱਡੂ ਭੈਰੋਂ ਦੇ, ਸਵਾ ਭਾਂਤੀ 1.25 ਕਿੱਲੋ ਮਠਿਆਈ ਇਹਦੀ ਬਾਬਾ ਭੈਰੋਂ ਦੀ, ਦੋ ਮਿੱਠੇ ਪਾਨ, ਸਿਗਰਟਾਂ। ਜੇ ਨੂਰੀ ਦੇ ਵਿੱਚ ਕਰਨਾ ਤਾਂ ਇਹੀ ਸਮਾਨ ਲੱਗੇਗਾ, ਹੈ ਨਾ। ਅਤੇ 1.25 ਕਿੱਲੋ ਦੀ 1.25 ਸੇਰ ਹੀ ਕੜਾਹੀ ਕਰਨੀ ਹੈ ਗਰਮ, 1.25 ਸੇਰ ਗਰਮ ਕੜਾਹੀ ਭੈਰੋਂ ਦੀ।
ਸਵਾ ਸੇਰ ਗਰਮ ਕੜਾਹੀ ਹੋ ਗਈ, 1.25 ਕਿਲੋ ਲੱਡੂ ਹੋ ਗਏ, 1.25 ਕਿਲੋ ਸੱਤ ਭਾਂਤੀ ਮਠਿਆਈ ਹੋ ਗਈ, 1.25 ਕਿਲੋ ਹੀ ਪਤਾਸੇ ਹੋ ਗਏ ਅਤੇ ਦੋ ਮਿੱਠੇ ਪਾਨ ਹੋ ਗਏ। ਜਦੋਂ ਇਹ ਮਾਲਾ ਫੇਰ ਲਈਆਂ ਤੁਸੀਂ ਰਾਤ ਨੂੰ, ਫਿਰ ਇਹਦਾ ਸਾਰੇ ਸਮਾਨ ਦਾ ਹਵਨਾ ਦੇ ਦੇਣਾ, ਦੋ ਸਿਗਰਟਾਂ ਵੀ ਲਾਉਣੀਆਂ ਨੇ। ਠੀਕ ਹੈ ਜੀ। ਅਤੇ ਅਰਦਾਸ ਬੇਨਤੀ ਕਰਨੀ ਹੈ ਬਾਬਾ ਭੈਰੋ ਜੀ ਨੂੰ ਕਿ ਤੁਹਾਡਾ ਇਲਮ ਕੀਤਾ, ਕਿਰਪਾ ਕਰੋ, ਇਹਦੀ ਮੈਨੂੰ ਸ਼ਕਤੀ, ਰਿੱਧੀਆਂ ਸਿੱਧੀਆਂ ਤਾਕਤਾਂ ਦਿਓ। ਜੇ ਤੁਸੀਂ ਕਾਲੇ ਇਲਮ 'ਚ ਕਰਨਾ ਫਿਰ।